ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਸਿੱਖਾਂਗੇ। ਇਹ ਆਪਣੇ ਕੋਲੇ ਮੇਨ ਕੱਪੜਾ ਹੈ ਜੀ ਕੁੜਤੀ ਦਾ। ਇਹਨੂੰ ਆਪਾਂ ਅਲੱਗ ਕਰ ਲਾਂਗੇ ਫਰੰਟ ਔਰ ਬੈਕ ਪਾਰਟ ਨੂੰ। ਸਾਈਡ ਤੇ ਬਾਂਹ ਦਾ ਕੱਪੜਾ ਦਿੱਤਾ ਹੋਇਆ, ਇਹਨੂੰ ਵੀ ਆਪਾਂ ਅਲੱਗ ਕਰ ਲਾਂਗੇ। ਕੱਟ ਲਗਾ ਕੇ ਸਿੱਧਾ ਹੀ ਉਤਾਰ ਲਾਂਗੇ ਪੱਲੇ ਨੂੰ। ਤੁਸੀਂ ਬੜੇ ਹੀ ਧਿਆਨ ਨਾਲ ਉਤਾਰਨਾ ਹੈ ਜੀ ਪੱਲਾ। ਫਰੰਟ ਔਰ ਬੈਕ ਪਾਰਟ ਨੂੰ ਆਪਾਂ ਅਲੱਗ ਕਰ ਲਿਆ। ਅਲੱਗ ਕਰਨ ਤੋਂ ਬਾਅਦ ਇਹਦੇ ਤੇ ਆਪਾਂ ਪ੍ਰੈਸ ਕਰ ਲਾਂਗੇ। ਇਹ ਆਪਣੇ ਕੋਲੇ ਲਾਈਨਿੰਗ ਹੈ। ਲਾਈਨਿੰਗ ਨੂੰ ਆਪਾਂ ਵਾਸ਼ ਕੀਤਾ ਹੋਇਆ। ਵਾਸ਼ ਕਰਕੇ ਇਹਦੇ ਤੇ ਆਪਾਂ ਪ੍ਰੈਸ ਮਾਰ ਕੇ ਸਿੱਧਾ ਕਰਦੇ ਹਾਂ। ਸਿੱਧਾ ਕਰਨ ਤੋਂ ਬਾਅਦ ਦੇਖੋ ਜੀ, ਜਿੰਨੀ ਵੀ ਆਪਣੀ ਹਿੱਪ ਹੁੰਦੀ ਹੈ ਉਹਦੇ ਵਿੱਚ ਆਪਾਂ 2 ਇੰਚ ਹਾਫ ਦੇ ਵਿੱਚ ਔਰ ਟੋਟਲ ਦੇ ਵਿੱਚ 4 ਇੰਚ ਐਕਸਟਰਾ ਲੈਣੇ ਹੁੰਦੇ ਆ। ਕੁੜਤੀ ਦਾ ਮਾਪ ਹੈ ਜੀ 18 ਬ੍ਰੈਸਟ ਹੈ, 16.5 ਕਮਰ ਹੈ, 19.5 ਇਹਨਾਂ ਦੀ ਹਿੱਪ ਹੈ। ਇਹਦੇ ਅਕੋਰਡਿੰਗ ਆਪਾਂ ਸੂਟ ਦੀ ਕਟਿੰਗ ਕਰਾਂਗੇ। ਲਾਈਨਿੰਗ ਨੂੰ ਦੇਖੋ, ਆਪਾਂ ਫਰੰਟ ਔਰ ਬੈਕ ਪਾਰਟ ਇੱਕ ਸਾਰ ਰੱਖੇ ਹੋਏ ਆ। ਇੱਕ ਸਾਰ ਰੱਖਣ ਨਾਲ ਕੀ ਹੈ ਜੀ, ਆਪਣੇ ਦੋਨੇ ਪੱਲਿਆਂ ਦੀ ਇੱਕ ਬਰਾਬਰ ਕਟਿੰਗ ਹੋ ਜਾਂਦੀ ਹੈ ਔਰ ਹਾਫ ਇੰਚ ਟੋਟਲ ਲਾਈਨਿੰਗ ਨੂੰ ਆਪਾਂ ਥੱਲੋਂ ਤੱਕ ਫੋਲਡ ਕੀਤਾ ਹੋਇਆ। ਠੀਕ ਹੈ ਜੀ। ਤੇ 18.5, ਸੌਰੀ, 18 ਇੰਚ ਦੀ ਬ੍ਰੈਸਟ ਹੈ ਜੀ। ਤੀਰਾ ਲੈ ਰਹੇ ਹਾਂ ਆਪਾਂ 6.5, ਮੋਢਾ ਲੈ ਰਹੇ ਹਾਂ 7 ਇੰਚ, ਤਖਤੀ ਲੈ ਰਹੇ ਹਾਂ ਆਪਾਂ 6 ਇੰਚ, ਅੱਧਾ ਇੰਚ ਘਟਾ ਕੇ ਤਿਰਛਾ ਇੱਦਾਂ ਕਰ ਲਾਂਗੇ। 1 ਇੰਚ ਫਰੰਟ ਦੀ, 1 ਇੰਚ ਬੈਕ ਦੀ ਗੁਲਾਈ ਕਰ ਲਾਂਗੇ। ਉਸ ਤੋਂ ਬਾਅਦ 18 ਇੰਚ ਦਾ ਆਪਾਂ ਨਿਸ਼ਾਨ ਲਗਾਉਣਾ, ਠੀਕ ਹੈ। 18.5 ਤੇ ਆਪਾਂ ਨਿਸ਼ਾਨ ਲਗਾ ਲਿਆ, ਲਾਈਨਿੰਗ ਵਾਲਾ ਸੂਟ ਹੈ ਨਾ, ਇਸ ਲਈ। ਸਾਈਡ ਸਿਲਾਈ ਇਹਨਾਂ ਦੀ ਰੈਡੀ ਹੈ ਜੀ। 14 ਇੰਚ, 14.5 ਤੇ ਨਿਸ਼ਾਨ ਲਗਾਵਾਂਗੇ। ਕਮਰ ਦਾ ਨਿਸ਼ਾਨ 7 ਤੇ। ਇਸ ਨਿਸ਼ਾਨ ਨੂੰ, ਕਮਰ ਦੇ ਨਿਸ਼ਾਨ ਜਿਹੜਾ ਹੈ ਆਪਣਾ, ਇਹਨੂੰ ਸਿੱਧਾ ਕਰ ਲਾਂਗੇ। ਇੱਥੋਂ ਲੈ ਕੇ ਇੱਥੋਂ ਤੱਕ ਪਲੇਟ ਪਾਵਾਂਗੇ ਜੀ ਆਪਾਂ ਹਾਈਟ ਦੇ ਅਕੋਰਡਿੰਗ। ਜੇ ਜਾਂ ਤਾਂ ਤੁਸੀਂ 11 ਇੰਚ ਤੇ ਵੀ ਪਾ ਸਕਦੇ ਹੋ ਜਾਂ 11.5 ਤੇ ਵੀ। ਆਪਾਂ 11.5 ਤੇ ਪਾਈ ਹੈ ਜੀ। ਗੈਪਿੰਗ ਰੱਖਾਂਗੇ ਆਪਾਂ 4 ਇੰਚ ਦੀ, ਇਸ ਤਰੀਕੇ ਨਾਲ। ਸਟੈਂਡਰਡ ਸਾਈਜ਼ ਆਪਾਂ 7 ਇੰਚ ਹੀ ਰੱਖਦੇ ਹੁੰਨੇ ਆ। ਕਮਰ ਦਾ ਮਾਪ ਹੈ ਜੀ 16.5, ਹਿੱਪ ਦਾ ਮਾਪ ਹੈ ਜੀ 19.5। ਇਹਨਾਂ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਲਾਂਗੇ। ਜਿੰਨੀ ਆਪਣੀ ਹਿੱਪ ਹੈ ਜੀ, ਉਹਦੇ ਵਿੱਚ ਆਪਾਂ 2 ਇੰਚ ਐਕਸਟਰਾ ਲੈ ਕੇ ਮਾਰਕਿੰਗ ਕਰ ਲਾਂਗੇ। ਐਕਸਟਰਾ ਕੱਪੜੇ ਨੂੰ ਆਪਾਂ ਮੇਨ ਕੱਪੜੇ ਤੇ ਹੀ ਕੱਟ ਕਰਾਂਗੇ।
ਤੀਰੇ ਨੂੰ ਹਾਫ ਇੰਚ ਆਪਾਂ ਨੈਕ ਦੀ ਚੌੜਾਈ ਰੱਖਾਂਗੇ 2.5 ਇੰਚ, ਹਾਫ ਇੰਚ ਆਪਾਂ ਡਾਊਨ ਕਰਾਂਗੇ। ਇਹਦੇ ਨਾਲ ਕੀ ਹੈ ਜੀ, ਆਪਣੀ ਕੁੜਤੀ ਦੇ ਮੋਢੇ ਨਹੀਂ ਡਿੱਗਦੇ। ਹੁਣ ਆਪਾਂ ਮੇਨ ਪਾਰਟ ਵਿਛਾਵਾਂਗੇ ਕੁੜਤੀ ਦੇ। ਥੱਲੇ ਆਪਾਂ ਵਿਛਾ ਲਿਆ ਬੈਕ ਪਾਰਟ, ਇਹਦੇ ਉੱਪਰ ਵਿਛਾਵਾਂਗੇ ਫਰੰਟ ਪਾਰਟ। ਹੁਣ ਫਰੰਟ ਵਾਲੇ ਪੱਲੇ ਦੀ ਲੰਬਾਈ ਜ਼ਿਆਦਾ ਹੈ ਜੀ, ਤੇ ਫਰੰਟ ਵਾਲੇ ਪੱਲੇ ਤੋਂ ਆਪਾਂ ਮਾਪ ਕੇ ਥੱਲੇ ਫੋਲਡਿੰਗ ਮਾਰਜਨ ਤੋਂ ਹੀ ਰੱਖਿਆ ਹੋਇਆ, ਤੇ ਜਿੰਨੀ ਵੀ ਕੁੜਤੀ ਦੀ ਲੈਂਥ ਰੈਡੀ ਕਰਨੀ ਆ ਉਹਦੇ ਵਿੱਚ ਆਪਾਂ 1 ਇੰਚ ਐਕਸਟਰਾ ਲੈ ਰਹੇ ਹਾਂ। ਇਹ ਦੇਖੋ, 42 ਇਹਨਾਂ ਦੀ ਕੁੜਤੀ ਦੀ ਲੈਂਥ ਰੈਡੀ ਕਰਨੀ ਆ, 43 ਤੇ ਆਪਾਂ ਮਾਰਕਿੰਗ ਕਰ ਰਹੇ ਹਾਂ। ਐਕਸਟਰਾ ਪੱਲੇ ਨੂੰ ਆਪਾਂ ਕੱਟ ਕਰ ਲਾਂਗੇ। ਇਹਦੇ ਉੱਪਰ ਰੱਖ ਦਾਂਗੇ ਹੁਣ ਬੈਕ ਵਾਲੇ ਪਾਰਟ ਦੇ ਉੱਪਰ। ਬਿਲਕੁਲ ਕਰੀਜ ਨਾਲ ਕਰੀਜ ਮਿਲਾ ਕੇ ਸੈੱਟ ਕਰਨ ਤੋਂ ਬਾਅਦ ਇਹਦੇ ਉੱਪਰ ਰੱਖਾਂਗੇ ਆਪਾਂ ਲਾਈਨਿੰਗ ਵਾਲਾ ਪਾਰਟ। ਚੰਗੀ ਤਰ੍ਹਾਂ ਵਿਛਾ ਲਾਂਗੇ। ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਘੇਰੇ ਤੋਂ ਵੀ ਕੱਪੜੇ ਨੂੰ ਬਰਾਬਰ ਕਰ ਲਾਂਗੇ। ਬੈਕ ਪਾਰਟ ਤੋਂ ਹੀ ਕਟਿੰਗ ਸਟਾਰਟ ਕਰਦੇ ਹੁੰਨੇ ਆ। ਜਿੱਥੇ ਜਿੱਥੇ ਆਪਾਂ ਮਾਰਕਿੰਗ ਕੀਤੀ ਉੱਥੇ ਉੱਥੇ ਆਪਾਂ ਕਟਿੰਗ ਕਰ ਲਾਂਗੇ।
ਮੋਢੇ ਵਾਲੀ ਸਾਈਡ ਦੀ ਗੁਲਾਈ ਕਰ ਲਾਂਗੇ ਇੱਦਾਂ, ਇੱਥੋਂ ਸਿੱਧਾ ਕਰਕੇ ਕੱਪੜਾ ਬਰਾਬਰ ਇੱਧਰਲੀ ਸਾਈਡ ਡਾਊਨ ਕਰ ਲਾਂਗੇ। ਠੀਕ ਹੈ ਜੀ, ਇਹ ਆਪਣੀ ਕੁੜਤੀ ਦੀ ਕਟਿੰਗ ਹੋ ਗਈ ਹੈ ਜੀ। ਲਾਈਨਿੰਗ ਦੀ ਫੋਲਡਿੰਗ ਤੇ ਕੱਟ ਲਾਵਾਂਗੇ, ਇੱਕ ਕੱਟ ਲਗਾਵਾਂਗੇ ਆਪਾਂ ਕੁੜਤੀ ਦੀ ਲੈਂਥ ਦਾ, ਫਿਰ ਆਪਾਂ ਹਿੱਪ ਦਾ ਕੱਟ ਲਗਾਉਣਾ, ਫਿਰ ਕਮਰ ਦਾ, ਫਿਰ ਬ੍ਰੈਸਟ ਦਾ। ਬ੍ਰੈਸਟ ਦਾ ਆਪਾਂ ਪਿੱਛੇ ਹੀ ਕੱਟ ਲਾਉਣਾ ਹੁੰਦਾ। ਠੀਕ ਹੈ, ਹੁਣ ਫਰੰਟ ਵਾਲੇ ਮੋਢੇ ਦੀ ਗੁਲਾਈ ਕਰਾਂਗੇ। ਲਾਈਨਿੰਗ ਦੇ ਪਾਰਟ ਨੂੰ ਅਲੱਗ ਕਰ ਲਾਂਗੇ, ਕੁੜਤੀ ਦਾ ਮੇਨ ਪਾਰਟ ਲਵਾਂਗੇ ਯਾਨੀ ਕਿ ਫਰੰਟ ਪਾਰਟ, ਔਰ ਬੈਕ ਪਾਰਟ ਨੂੰ ਅਲੱਗ ਕਰਕੇ ਫਰੰਟ ਵਾਲੇ ਮੋਢੇ ਦੀ ਗੁਲਾਈ ਕਰ ਲਾਂਗੇ। ਇਸ ਤਰੀਕੇ ਨਾਲ ਜੇਕਰ ਸੂਟ ਦੀ ਤੁਸੀਂ ਕਟਿੰਗ ਕਰੋਗੇ ਜੀ, ਬਿਲਕੁਲ Perfect ਕਟਿੰਗ ਤੁਹਾਡੀ ਹੋਣੀ ਆ ਤੇ ਕੋਈ ਵੀ ਕੰਪਲੇਂਟ ਨਹੀਂ ਹੋਣੀ ਜੀ। ਤੇ ਤੁਸੀਂ ਜੋ ਜੋ ਮੈਂ ਤੁਹਾਨੂੰ ਦੱਸਿਆ, ਕੋਈ ਵੀ ਗਲਤੀ ਨਹੀਂ ਕਰਨੀ ਤੁਸੀਂ ਸੂਟ ਕਟਿੰਗ ਕਰਨ ਲੱਗੇ। ਠੀਕ ਹੈ, ਹੁਣ ਆਪਾਂ ਬਾਂਹ ਦੀ ਕਟਿੰਗ ਕਰਾਂਗੇ, ਫਰੰਟ ਔਰ ਬੈਕ ਪਾਰਟ ਦੋਨੋਂ ਆਪਾਂ। ਇਹ ਆਪਣੀ ਕਟਿੰਗ ਕੰਪਲੀਟ ਹੋ ਗਈ ਕੁੜਤੀ ਦੀ। ਹੁਣ ਬਾਂਹ ਦੀ ਕਟਿੰਗ ਕਰਦੇ ਹਾਂ। ਲਾਈਨਿੰਗ ਵਾਲਾ ਪਾਰਟ ਆਪਾਂ ਰੱਖਿਆ ਹੋਇਆ ਜੀ, ਤੇ ਬਾਂਹ ਦੇ ਵਿੱਚ ਨਾ ਜੋੜ ਆਊਗਾ ਛੋਟਾ ਜਿਹਾ ਸਾਈਡ ਤੋਂ, ਤੇ ਉਹ ਆਪਾਂ ਜੋ ਲਾਈਨਿੰਗ ਦੇ ਵਿੱਚ ਕੱਪੜਾ ਬਚਿਆ ਆਪਣਾ ਕਟਿੰਗ ਟਾਈਮ, ਠੀਕ ਹੈ, ਤੇ ਇਹਨੂੰ ਦੇਖੋ ਆਪਾਂ ਐਵੇਂ ਡਬਲ ਕੀਤਾ ਬਾਂਹ ਨੂੰ। ਡਬਲ ਕਰਨ ਤੋਂ ਬਾਅਦ ਛੋਟਾ ਜਿਹਾ ਜੋੜ ਲਾਵਾਂਗੇ। ਇਹ 4 ਜੋੜ ਹੈ ਜੀ, ਠੀਕ ਹੈ, ਯਾਨੀ ਕਿ ਇੱਕ ਬਾਂਹ ਦੇ ਉੱਤੇ 2 ਜੋੜ ਲੱਗਣੇ ਆ। ਇਹਦੇ ਉੱਪਰ ਆਪਾਂ ਜੋੜ ਨੂੰ ਚੜ੍ਹਾ ਕੇ ਰੱਖਣਾ ਹੁੰਦਾ ਅੱਧਾ ਇੰਚ, ਠੀਕ ਹੈ। ਜਿੰਨੀ ਵੀ ਤੁਸੀਂ ਬਾਂਹ ਦੀ ਲੰਬਾਈ ਰੱਖਣੀ ਹੈ ਉਹਦੇ ਵਿੱਚ 1.5 ਤੋਂ 2 ਇੰਚ ਐਕਸਟਰਾ ਲੈ ਕੇ ਲਾਈਨਿੰਗ ਨੂੰ ਕੱਟ ਕਰਨਾ, ਠੀਕ ਹੈ। ਆਪਣੀ ਇਹ ਲਾਈਨਿੰਗ ਬਿਲਕੁਲ ਬਰਾਬਰ ਹੈ। ਇੱਕ ਨਿਸ਼ਾਨ ਲਗਾਵਾਂਗੇ ਆਪਾਂ 3 ਇੰਚ ਦਾ, ਆਪਣੇ ਵਾਲੀ ਸਾਈਡ ਰੱਖਾਂਗੇ ਜੀ 2.5 ਇੰਚ, ਠੀਕ ਹੈ, ਬੰਦ ਵਾਲੀ ਸਾਈਡ ਤੋਂ। ਹੁਣ ਜਿੰਨੀ ਆਪਣੀ ਬ੍ਰੈਸਟ ਹੁੰਦੀ ਆ ਉਹਦਾ ਆਪਾਂ ਅੱਧ ਕਰ ਲੈਣਾ, ਅੱਧ ਦੇ ਵਿੱਚ ਆਪਾਂ 1 ਇੰਚ ਮਾਈਨਸ ਕਰਨਾ। ਜਿਵੇਂ ਬ੍ਰੈਸਟ ਆਪਣੀ 18, 18 ਦਾ ਅੱਧ ਹੋ ਗਿਆ 9, 9 ਦੇ ਵਿੱਚ ਆਪਾਂ 1 ਇੰਚ ਮਾਈਨਸ ਕੀਤਾ 8 ਹੋ ਗਿਆ। 8 ਇੰਚ ਦਾ ਆਪਾਂ ਮੋਢਾ ਲੈ ਕੇ ਇੱਦਾਂ ਬਾਂਹ ਦੀ ਗੁਲਾਈ ਕਰ ਲੈਣੀ ਆ। ਜਿੰਨੀ ਵੀ ਬਾਂਹ ਦੀ ਮੋਰੀ ਰੱਖਣੀ ਆ, ਠੀਕ ਹੈ, ਤੇ ਉਹਦੇ ਵਿੱਚ ਤੁਸੀਂ 1.5 ਇੰਚ ਐਕਸਟਰਾ ਲੈਣਾ। ਬਾਂਹ ਦੀ ਮੋਰੀ ਰੱਖਣੀ ਆਪਾਂ 5, 1.5 ਇੰਚ ਐਕਸਟਰਾ ਲੈ ਕੇ ਐਕਸਟਰਾ ਨੂੰ ਐਕਸਟਰਾ ਨਾਲ ਮਿਲਾ ਕੇ ਇੱਦਾਂ ਨਿਸ਼ਾਨ ਲਗਾ ਲੈਣੇ ਆ। ਤੇ ਹੁਣ ਆਪਾਂ ਕਟਿੰਗ ਸਟਾਰਟ ਕਰਦੇ ਹਾਂ ਬਾਂਹ ਦੀ। ਜੇ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਮੇਰੀ ਵੀਡੀਓ ਸਮਝ ਲੱਗੀ ਹੋਵੇ, ਠੀਕ ਹੈ ਜੀ, ਤੇ ਚੈਨਲ ਨੂੰ subscribe ਵੀ ਜ਼ਰੂਰ ਕਰਿਓ ਜੀ।
ਹੁਣ ਇਹ ਆਪਣੇ ਜਿਹੜੇ ਜੋੜ ਆ ਬਾਂਹ ਦੇ ਵਿੱਚ, ਠੀਕ ਆ, ਪ੍ਰਿੰਟ ਨਾਲ ਪ੍ਰਿੰਟ ਬਿਲਕੁਲ ਬਰਾਬਰ ਮਿਲਾ ਕੇ, ਕਿਉਂਕਿ ਦੋਵੇਂ ਬਾਹਾਂ ਦੇ ਉੱਤੇ ਜੋੜ ਆਉਣਾ ਹੈ ਜੀ, ਕਿਉਂਕਿ ਇਹ ਜਿਹੜੇ ਪ੍ਰਿੰਟਡ ਸੂਟ ਹੁੰਦੇ ਆ ਨਾ, ਇਹਨਾਂ ਦੇ ਬਾਹਾਂ ਦੇ ਵਿੱਚ ਜੋੜ ਜ਼ਰੂਰ ਲੱਗਦੇ ਆ, ਠੀਕ ਹੈ। ਅਤੇ ਇਹ ਦੇਖੋ, ਅਲੱਗ-ਅਲੱਗ ਦਿੱਤੇ ਹੁੰਦੇ ਆ ਨਾ ਪ੍ਰਿੰਟ, ਤਾਂ ਕਰਕੇ ਇਹਨਾਂ ਨੂੰ ਆਪਸ ਦੇ ਵਿੱਚ ਆਪਾਂ ਜੋੜਨਾ। ਅਤੇ ਅੱਧਾ ਇੰਚ ਹੀ ਇਹਨੂੰ ਇਹਦੇ ਉੱਪਰ ਰੱਖ ਕੇ ਅਤੇ ਥੱਲੇ ਵਾਲੇ ਪ੍ਰਿੰਟ ਨੂੰ ਬਿਲਕੁਲ ਬਰਾਬਰ ਕਰਾਂਗੇ, ਠੀਕ ਹੈ। ਐਕਸਟਰਾ ਪਾਰਟ ਨੂੰ ਆਪਾਂ ਥੱਲੇ ਐਵੇਂ ਹੀ ਛੱਡ ਦਿੰਨੇ ਆ, ਠੀਕ ਹੈ। ਇਹ ਆਪਾਂ ਹੁਣ ਲਾਈਨਿੰਗ ਤੋਂ ਕਟਿੰਗ ਕਰਾਂਗੇ ਨਾ, ਉਦੋਂ ਬਰਾਬਰ ਕਰ ਲਾਂਗੇ। ਆਹ ਦੇਖੋ, ਚੰਗੀ ਤਰ੍ਹਾਂ ਬਰਾਬਰ ਕਰਕੇ ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਆ ਜੇ, ਤਾਂ ਜੋ ਹੋਰ ਮੇਰੀ ਭੈਣਾਂ ਨੂੰ ਵੀ ਹੈਲਪ ਮਿਲ ਸਕੇ, ਕੁਛ ਨਾ ਕੁਛ ਉਹ ਆਪਣੀ ਵੀਡੀਓ ਤੋਂ ਸਿੱਖ ਸਕਣ ਅਤੇ ਬਹੁਤ ਹੌਸਲਾ ਮਿਲਦਾ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।